ਤੁਸੀਂ ਦੇਖ ਰਹੇ ਜੋ ਲੋਕ ਸਮਾਚਾਰ, ਰਿਪੋਰਟਰ ਰਾਜਾ ਕੋਟਲੀ ਦੀ ਖਾਸ ਰਿਪੋਰਟ। ਦੇਸ਼ ਵਿਦੇਸ਼ ਦੀਆਂ ਸਮੂਹ ਨਾਨਕ ਨਾਮ ਸੇਵਾ ਸੰਗਤਾਂ ਵੱਲੋਂ ਪਹਿਲੇ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਤਰ੍ਹਾਂ ਹਲਕਾ ਮਜੀਠਾ ਦੇ ਪਿੰਡ ਕੋਟਲੀ ਢੋਲੇ ਸ਼ਾਹ ਵਿਖੇ ਗੁਰਦੁਆਰਾ ਭਾਈ ਸੰਗਤ ਸੰਗਤ ਸਿੰਘ ਜੀ ਦੇ ਸਮੂਹ ਸੰਗਤਾਂ ਵੱਲੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਉਣ ਉਪਰੰਤ ਨਗਰ ਕੀਰਤਨ ਸਜਾਇਆ ਗਿਆ। ਇਸ ਮੌਕੇ ਰਾਗੀ ਅਤੇ ਕਵਿਸ਼ਰੀਆਂ ਨੇ ਕਥਾ ਕੀਰਤਨ ਕੀਤਾ ਤੇ ਗੁਰੂ ਇਤਿਹਾਸਕ।
ਬਾਬਾ ਨਾਨਕ ਸਿੰਘ ਨੇ ਦਿੱਲੀ ਕੰਬਣ ਲਾ ਦਿੱਤੀ। ਬਾਬਾ ਜੀਵਨ ਸਿੰਘ ਨੇ ਦਿੱਲੀ ਕੰਬਣ ਲਾ ਦਿੱਤੀ। ਬਾਬਾ ਜੀਵਨ ਸਿੰਘ ਨੇ ਦਿੱਲੀ ਕੰਬਣ ਲਾ ਦਿੱਤੀ। ਉਹ ਸੂਰਮਿਆਂ ਦੇ ਹੌਸਲੇ ਵੇਖੋ ਫੇਰ ਬੁਲੰਦ ਹੋਏ। ਸੂਰਮਿਆਂ ਦੇ ਹੌਸਲੇ ਵੇਖੋ ਫੇਰ ਬੁਲੰਦ ਹੋਏ। ਹੌਸਲੇ ਦੇਖੋ ਫੇਰ ਬੁਲੰਦ ਹੋਏ। ਸੂਰਮਿਆਂ ਦੇ ਹੌਸਲੇ ਵੇਖੋ ਫੇਰ ਬੁਲੰਦ ਹੋਏ। ਸਾਨੂੰ ਗੁਰਦੀਆਂ ਖੰਡੇ ਦੀ ਢਾਲ ਵਿੱਚੋਂ, ਉਹ ਸਾਨੂੰ ਗੁਰਦੀਆਂ ਖੰਡੇ ਦੀ ਢਾਲ ਵਿੱਚੋਂ, ਉਹ ਸਾਡੇ ਸਿਰ ਤੇ ਚੱਲੀਆਂ ਆਈ ਨੇ। ਆਪਣੇ ਲਈ ਲੋਕੀ ਸਾਨੂੰ ਸਰਦਾਰ ਕਹਿੰਦੇ। ਹਰ ਜੁਗ ਜੁਗ ਭਗਤ ਪਾਇਆ, ਹਰ ਜੁਗ ਜੁਗ ਭਗਤ ਪਾਇਆ, ਹਰ ਜੁਗ ਜੁਗ ਭਗਤ ਪਾਇਆ। ਪੈਜ ਰੱਖਦਾ ਆਇਆ ਰਾਮ, ਪੈਜ ਰੱਖਦਾ ਆਇਆ ਰਾਮ, ਪੈਜ ਰੱਖਦਾ ਆਇਆ ਰਾਮ ਜੀ। ਹੁਣ ਨਾਨਕ ਦਾ ਬਣ ਅਵਤਾਰ ਆ ਗਿਆ, ਜਿੰਨੂੰ ਕੋਈ ਅੱਲਾ ਕੋਈ ਰਾਮ ਆਖਦਾ, ਨਾਨਕ ਦਾ ਬਣ ਅਵਤਾਰ ਆ ਗਿਆ, ਜਿੰਨੂੰ ਕੋਈ ਅੱਲਾ ਕੋਈ ਰਾਮ ਆਖਦਾ, ਆਖਦਾ। ਨਾਮ ਖੁਦਾ ਦਾ ਨਾਮ ਖੁਦਾ ਦਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ, ਆਪ ਜੀ ਦੇ ਅਵਤਾਰ ਦਿਹਾੜੇ ਦੀਆਂ ਪਿੰਡ ਕੋਟਲੀ ਢੋਲੇ ਸ਼ਾਹ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਦੇ ਦਿਨ ਮਹਿਤਾ ਕਾਲੂ ਜੀ, ਬਾਬਾ ਕਲਿਆਣ ਦਾਸ ਜੀ, ਮਾਤਾ ਤ੍ਰਿਪਤਾ ਜੀ ਦੇ ਕੁੱਖੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਾਕਿਸਤਾਨ ਦੇ ਅੰਦਰ ਸਤਿਗੁਰੂ ਅਵਤਾਰ ਧਾਰਿਆ। ਚੌਦਾਂ ਸੌ ਉਣਹੱਤਰ ਈਸਵੀ ਨੂੰ ਅਵਤਾਰ ਧਾਰਿਆ ਤੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜੀ। ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਿਆਂ ਹੋਈਆਂ ਪਿੰਡ ਕੋਟਲੀ ਢੋਲੇ ਸ਼ਾਹ ਦੀ ਸਮੁੱਚੀ ਸਾਧ ਸੰਗਤ ਜਥੇਬੰਦੀ ਸਿੱਖ ਲੇਵਾ ਪਿੰਡ ਕੋਟਲੀ ਢੋਲੇ ਸ਼ਾਹ ਵੱਲੋਂ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਦੇ ਗੁਰਦੁਆਰਾ ਸਾਹਿਬ ਜੀ ਤੋਂ ਅੰਮ੍ਰਿਤ ਵੇਲੇ ਤੋਂ ਔਰ ਪੰਜਾਂ ਪਿਆਰਿਆਂ ਦੀ ਅਗਵਾਈ ਸਮੇਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਔਰ ਨਗਰ ਦੀਆਂ ਪਰਿਕਰਮਾ ਕਰਦਿਆਂ ਕਰਦਿਆਂ ਸੰਗਤ ਨੂੰ ਦਰਸ਼ਨ ਦਿਦਾਰੇ ਦਿੰਦਿਆਂ ਹੋਇਆਂ ਔਰ ਸ਼ਾਮਾਂ ਦੇ ਟਾਈਮ ਤੇ ਔਰ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਦੇ ਗੁਰਦੁਆਰਾ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਤੇ ਸੰਗਤ ਨੇ ਸਮਾਪਤੀ ਕੀਤੀ ਆ। ਸਤਿਗੁਰੂ ਪਾਤਸ਼ਾਹ ਜੀਓ, ਗੁਰੂ ਦੇ ਲੰਗਰ ਅਟੁੱਟ ਵਰਤ ਰਹੇ ਨੇ। ਸਤਿਗੁਰੂ ਪਾਤਸ਼ਾਹ ਜੀਓ, ਕਿਰਪਾ ਕਰਨੀ ਸਾਡੇ ਨਗਰ ਦੇ ਵਿੱਚ ਸਲੂਕ ਥਪਾਕਤਾ, ਏਕਤਾ ਦਾ ਪਿਆਰ ਬਖਸ਼ਣਾ, ਚੜ੍ਹਦੀਆਂ ਚੜ੍ਹਦੀਆਂ ਕਲਾ ਕਰਨੀਆਂ। ਸਤਿਗੁਰੂ ਪਾਤਸ਼ਾਹ ਜੀ ਕਰੋ ਕਿਰਪਾ, ਆਗਿਆ ਹੋਵੇ, ਸੁੱਖ ਹੋਵੇ ਨਾਮ ਚ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੋਟਲੀ ਢੋਲੇ ਸ਼ਾਹ ਪੰਜ ਸੌ ਛਪੰਜਵੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੇ ਸੰਬੰਧ ਦੇ ਵਿੱਚ ਜੋ ਨਗਰ ਕੀਰਤਨ ਸਜਾਇਆ ਗਿਆ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਤੋਂ, ਜੋ ਪਹਿਲਾਂ ਪ੍ਰਭਾਤ ਫੇਰੀਆਂ ਚੱਲੀਆਂ, ਫਿਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ, ਅੱਜ ਅੰਮ੍ਰਿਤ ਵੇਲੇ ਤੋਂ ਨਗਰ ਕੀਰਤਨ ਸਜਾ ਕੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਪੰਜ ਨਿਸ਼ਾਨਚੀ ਸਿੰਘ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ, ਬੜਾ ਅਲੌਕਿਕ ਨਗਰ ਕੀਰਤਨ ਜਿਹੜਾ ਗਲੀਆਂ ਮੁਹੱਲਿਆਂ ਦੇ ਵਿੱਚ ਹੁੰਦਾ ਹੋਇਆ ਸ਼ਾਮ ਨੂੰ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਬਾਬਾ ਸੰਗਤ ਸਿੰਘ ਜੀ ਦੇ ਸਥਾਨ ਤੇ ਆ ਕੇ ਸਮਾਪਤ ਹੋਇਆ ਹੈ। ਸੋ ਦਾਸ ਵੱਲੋਂ, ਪੰਜਾਂ ਪਿਆਰਿਆਂ ਵੱਲੋਂ, ਗੁਰਦੁਆਰਾ ਕਮੇਟੀ ਵੱਲੋਂ, ਸਾਹਿਬ ਸਾਰੀ ਸੰਗਤ ਵੱਲੋਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਕੋਟਨ ਕੋਟ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।